ਇਹ ਵੀਡੀਓ ਬਣਾਉਣ ਨੂੰ ਮੇਰਾ ਚਿੱਤ ਨਹੀਂ ਸੀ ਕਰਦਾ ਪਹਿਲਾਂ, ਪਰ ਫਿਰ ਮੈਂ ਜਦੋਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਦੇਖੀ ਜਾਂਦਾ ਵੀ ਇੱਕੋ ਗੱਲ ਇੱਕੋ ਗੱਲ ਇੱਕੋ ਗੱਲ ਵਾਰ-ਵਾਰ ਦੁਹਰਾਈ ਜਾ ਰਹੀ ਹੈ ਸਾਡੇ ਕਿਸਾਨ ਭਰਾਵਾਂ ਦੇ ਇੱਕ ਹਿੱਸੇ ਦੇ ਵੱਲੋਂ, ਫਿਰ ਇਹ ਵੀਡੀਓ ਇਸ ਕਰਕੇ ਬਣਾਉਣ ਲੱਗਾ ਮੈਂ। ਇਹਨੂੰ ਵੱਧ ਤੋਂ ਵੱਧ ਸਾਂਝੀ ਕਰ ਦਿਓ, ਕਿਉਂਕਿ ਇਹ ਕਿਸਾਨ ਜਥੇਬੰਦੀਆਂ ਦੇ ਵੀ ਭਲੇ ਦੀ ਗੱਲ ਹੈ। ਇਸ ਵੇਲੇ ਕਿਸੇ ਨੂੰ ਵੋਟ ਪਾਉਣੀ ਹੈ ਨਹੀਂ ਪਾਉਣੀ ਸਾਡੀ ਆਪਣੀ ਮਰਜ਼ੀ ਆ, ਇਹ ਸਾਡੇ ਅਧਿਕਾਰ ਦੇ ਵਿੱਚ ਆ ਕਿ ਅਸੀਂ ਵਿਰੋਧ ਕਰੀਏ, ਪਰ ਵਿਰੋਧ ਕਿਹੋ ਜਿਹਾ ਹੋਣਾ ਚਾਹੀਦਾ ਸਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ। ਹੰਸਰਾਜ ਹੰਸ ਨੂੰ ਜਿਸ ਤਰੀਕੇ ਨਾਲ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਜਾ ਰਹੀਆਂ, ਤੇ ਇਹ ਕਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਦੇ ਉੱਤੇ ਲਿਖਿਆ ਤੇ ਕਿਹੜੇ ਧਰਮ ਗ੍ਰੰਥ ਦੇ ਵਿੱਚ ਹੋਰ ਚ ਲਿਖਿਆ, ਆਪਾਂ ਇਹਦੇ ਬਾਰੇ ਵੀ ਸੋਚੀਏ। ਮੈਨੂੰ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਵੀ ਕਿਸਾਨ ਆਗੂਆਂ ਦਾ ਇੱਕ ਹਿੱਸਾ ਜਾਂ ਕਹਿ ਦਈਏ ਕਿਸਾਨ ਜਥੇਬੰਦੀਆਂ ਨਾਲ ਜੁੜੇ ਹੋਏ ਲੋਕਾਂ ਦਾ ਇੱਕ ਹਿੱਸਾ ਹੰਸ ਦੇ ਬਾਰੇ ਉਹ ਸ਼ਬਦਾਂ ਦੀ ਵਰਤੋਂ ਕਰ ਰਿਹਾ ਜਿਹੜਾ ਕਿ ਬਰਦਾਸ਼ਤਯੋਗ ਨਹੀਂ। ਜੇਕਰ ਤੁਹਾਨੂੰ ਕੋਈ ਗਾਲਾਂ ਕੱਢੇ, ਉਹ ਮੈਨੂੰ ਕੋਈ ਗਾਲਾਂ ਕੱਢ ਗਏ, ਆਪਾਂ ਕਿਸੇ ਹੋਰ ਨੂੰ ਗਾਲਾਂ ਕੱਢ ਗਏ, ਕੋਈ ਵੀ ਬੰਦਾ ਇਹੋ ਜਿਹੀਆਂ ਗੱਲਾਂ ਸੁਣਦਾ ਨਹੀਂ। ਤੁਸੀਂ ਨਹੀਂ ਵੋਟ ਪਾਉਣੀ ਬਿਲਕੁਲ ਠੀਕ ਆ, ਬਿਲਕੁਲ ਨਾ ਵੋਟ ਪਾਓ। ਹੰਸ ਵੀ ਇਹ ਗੱਲ ਕਹਿੰਦਾ, ਜਿਹੜੇ ਵੀ ਉਮੀਦਵਾਰ ਆਪਾਂ ਨੂੰ ਪਸੰਦ ਨਹੀਂ ਉਹਨਾਂ ਨੂੰ ਬਿਲਕੁਲ ਨਹੀਂ ਵੋਟ ਪਾਉਣੀ ਚਾਹੀਦੀ, ਨੋਟਾ ਦੇ ਬਟਨ ਨੂੰ ਨੱਪ ਦਿਓ, ਕਿਸੇ ਵੀ ਬੰਦੇ ਨੂੰ ਵੋਟ ਪਾ ਦਿਓ, ਪਰ ਆਪਾਂ ਨੂੰ ਵਿਰੋਧ ਨਹੀਂ ਕਰਨਾ ਆਇਆ ਪੰਜਾਬੀਆਂ ਨੂੰ। ਇਹ ਗੱਲ ਜ਼ਰੂਰ ਸੋਚਣੀ ਸਮਝਣੀ ਤੇ ਵਿਚਾਰਨੀ ਚਾਹੀਦੀ ਆ। ਹੁਣ ਕਈ ਬੰਦੇ ਵੀ ਗੱਲ ਕਹਿਣਗੇ ਹੰਸ ਦਾ ਹੱਥ ਠੋਕਾ ਬਣ ਗਿਆ, ਹੰਸ ਤੋਂ ਪੈਸੇ ਲੈ ਲਏ ਹੋਣੇ ਆ, ਇਹ ਹੰਸ ਦੀ ਬੋਲੀ ਬੋਲਦਾ ਹੈ। ਇਹ ਤਾਂ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ ਕਿ ਜੇਕਰ ਆਪਾਂ ਕਿਸੇ ਉੱਤੇ ਕਿੰਤੂ ਕਰੀਏ ਆਪਾਂ ਉਹਦੇ ਤੇ ਚੋਭਾਂ ਲਾਉਣੀਆਂ। ਪਰ ਜ਼ਰਾ ਸੋਚ ਕੇ ਦੇਖੋ, ਇੱਕ ਜੂਨ ਦੇ ਵਿੱਚ ਛੇ ਮਹੀਨੇ ਰਹਿੰਦੇ ਆ ਕਿ ਛੇ ਸਾਲ ਰਹਿੰਦੇ ਆ, ਦਿਨ ਚਾਰ ਨਹੀਂ ਰਹਿ ਗਏ। ਨਹੀਂ ਵੋਟ ਪਾਉਣੀ ਨਾ ਪਾਓ, ਪਰ ਜਿਸ ਤਰੀਕੇ ਦੇ ਨਾਲ ਪਟਿਆਲਾ ਦੀ ਰੈਲੀ ਦੇ ਮੌਕੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਦੇ ਮੌਕੇ ਹੰਸਰਾਜ ਹੰਸ ਨੂੰ ਘੇਰਿਆ ਗਿਆ, ਜਿਸ ਤਰੀਕੇ ਨਾਲ ਉਹਦੀ ਗੱਡੀ ਦੇ ਸ਼ੀਸ਼ੇ ਤੋੜੇ ਗਏ ਆ, ਜਿਸ ਤਰੀਕੇ ਦੇ ਨਾਲ ਉਹਦੀ ਧੀ ਭੈਣ ਇੱਕ ਕੀਤੀ ਗਈ ਆ, ਜਿਸ ਤਰੀਕੇ ਦੇ ਨਾਲ ਉਹਨੂੰ ਚੁਣੌਤੀਆਂ ਦਿੱਤੀਆਂ ਗਈਆਂ, ਜਿਸ ਤਰੀਕੇ ਨਾਲ ਪੁਲਿਸ ਉਹਨੂੰ ਉੱਥੋਂ ਕੱਢ ਕੇ ਲੈ ਕੇ ਗਈ ਆ, ਤੇ ਆਪਾਂ ਹੋ ਸਕਦਾ ਟਾਰਾ ਮਾਰਦੇ ਹੋਗੇ ਵੀ ਲੈ ਹੰਸ ਭਜਾਤਾ ਹੋਏ, ਹੰਸ ਨੂੰ ਨਿਕਲ ਨਹੀਂ ਦਿੱਤਾ ਹੋਏ, ਪਰ ਇਹਦੇ ਨਾਲ ਆਪਣੀ ਇਮੇਜ ਕੀ ਬਣਦੀ ਜ਼ਰਾ ਸੋਚ ਕੇ ਦੇਖੋ। ਹੰਸ ਹੋਰਾਂ ਨੇ ਇੱਕ ਦਿਨ ਇਹ ਗੱਲ ਕਹੀ ਸੀ, ਮੈਂ ਨਹੀਂ ਕਹਿੰਦਾ ਵੀ ਭਾਈ ਉਹਨਾਂ ਨੇ ਜਿਹੜੀ ਗੱਲ ਕਹੀ ਆ ਸੌ ਫੀਸਦੀ ਯਕੀਨ ਕਰ ਗਏ। ਹੰਸ ਹੋਰਾਂ ਦੀ ਇੱਕ ਦਿਨ ਗੱਲ ਸੀ ਕਿ ਮੈਂ ਇੱਕ ਪਿੰਡ ਦੇ ਵਿੱਚ ਗਿਆ ਫਰੀਦਕੋਟ ਦੇ ਵਿੱਚ, ਉਸ ਥਾਂ ਦੇ ਉੱਤੇ ਮੈਂ ਆਪਣਾ ਭਾਸ਼ਣ ਦੇਣ ਦੇ ਲਈ ਗਿਆ। ਕੁਝ ਲੋਕਾਂ ਦੇ ਵੱਲੋਂ ਆ ਕੇ, ਜਿਹੜੇ ਕਿ ਕਿਸਾਨ ਕਹਿ ਰਹੇ ਸੀ, ਉਹਨਾਂ ਦੇ ਵੱਲੋਂ ਆ ਕੇ ਪ੍ਰਬੰਧਕ ਦੀ ਧੀ ਭੈਣ ਇੱਕ ਕੀਤੀ ਗਈ, ਕੁੜੀ ਦੇ ਕੱਪੜੇ ਵੀ ਖਿੱਚੇ ਗਏ ਤੇ ਇਹ ਗੱਲ ਕਹੀ ਗਈ ਵੀ ਜੇਕਰ ਤੂੰ ਹੰਸ ਦਾ ਇੱਥੇ ਭਾਸ਼ਣ ਦਵਾਇਆ ਤੇ ਫਿਰ ਤੂੰ ਦੇਖ ਲਈ ਤੇਰਾ ਬਣਾਉਣੇ ਕੀ, ਤੇਰੇ ਟੱਬਰ ਦਾ ਬਣਾਉਣੇ ਕੀ ਆ। ਉਹ ਕਹਿੰਦਾ ਜੀ ਕਿ ਮੈਂ ਉਸ ਦਿਨ ਇਹ ਗੱਲ ਕਹਿਤੀ ਵੀ ਭਾਈ ਇੱਕ ਜੂਨ ਨੂੰ ਵੋਟਾਂ ਪਾ ਦਿਓ, ਦੋ ਨੂੰ ਆਪਾਂ ਦੇਖ ਲਾਂਗੇ। ਨਾ ਤਾਂ ਕੋਈ ਹੰਸ ਇਹੋ ਜਿਹਾ ਬੰਦਾ ਜਿਹੜਾ ਪੂਰੀ ਕਿਸਾਨ ਜਥੇਬੰਦੀਆਂ ਨੂੰ, ਕਿਸਾਨ ਮਜ਼ਦੂਰ ਖੇਤਰ ਨੂੰ, ਵਰਗ ਨੂੰ ਢਾਲੂਗਾ ਇਕੱਲਾ ਹੀ, ਤੇ ਨਾ ਹੀ ਸਾਨੂੰ ਇਹ ਅਧਿਕਾਰ ਹੋਣਾ ਚਾਹੀਦਾ ਕਿ ਆਪਾਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੇ ਉੱਤੇ ਇਹੋ ਜਿਹੇ ਵਾਰ ਕਰੀਏ। ਵਿਰੋਧ ਕਰਨਾ ਸਾਡੇ ਹੱਕ ਦੇ ਵਿੱਚ ਹੈ। ਵਿਰੋਧ ਸਾਨੂੰ ਕਰਨਾ ਚਾਹੀਦਾ ਜਿਹੜਾ ਵੀ ਸਾਨੂੰ ਨਹੀਂ ਪਸੰਦ, ਪਰ ਇਹ ਗੱਲ ਜ਼ਰੂਰ ਸੋਚ ਕੇ ਦੇਖੀਏ ਕਿ ਭਾਈ ਜੇ ਅਸੀਂ ਇਸ ਵੇਲੇ ਹੰਸ ਨੂੰ ਜਾਂ ਕਿਸੇ ਵੀ ਹੋਰ ਉਮੀਦਵਾਰ ਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਆ, ਉਹਦੀ ਮਾਂ ਭੈਣ ਇੱਕ ਕਰਦੇ ਆ, ਤਾਂ ਸਾਡੀ ਆਪਣੀ ਸ਼ਾਨ ਬਣਦੀ ਆ। ਇਹ ਵੀਡੀਓ ਹੋਛਿਆਂ ਨੂੰ, ਜਿਨ੍ਹਾਂ ਦੇ ਕੋਲੇ ਸ਼ਬਦਾਂ ਦੀ ਘਾਟ ਆ, ਉਹਨਾਂ ਨੂੰ ਇਹ ਚੰਗੀ ਲੱਗਦੀ ਹੋਣੀ ਆ ਵੀ ਆਹ ਦੇਖੋ ਇਹ ਠੋਕਤਾ ਹੋਏ, ਐ ਚੱਕਤਾ ਹੋਏ, ਰੱਖਤਾ ਹੋਏ, ਕਿਉਂਕਿ ਅਸੀਂ ਇਹ ਗੱਲਾਂ ਕਰਦੇ ਹੁੰਨੇ ਆ। ਪਰ ਗੱਲ ਇਹ ਹੈ ਕਿ ਇਹਦੇ ਨਾਲ ਪੰਜਾਬ ਦੀ ਝੋਲੀ ਦੇ ਵਿੱਚ ਕੀ ਪੈਂਦਾ? ਕਿਸਾਨੀ ਦੀਆਂ ਬਹੁਤ ਸਾਰੀਆਂ ਮੰਗਾਂ, ਅਸੀਂ ਵੀ ਕਿਸਾਨ ਅੰਦੋਲਨ ਦੇ ਵਿੱਚ ਜਾਂਦੇ ਰਹੇ ਹਾਂ, ਕਿਸਾਨੀ ਮੰਗਾਂ ਨਹੀਂ ਮੰਨੀਆਂ ਗਈਆਂ, ਇਹ ਗੱਲ ਸੱਚੀ ਹੈ। ਬੀਜੇਪੀ ਦਾ ਵਿਰੋਧ ਕਰਨਾ ਮੈਂ ਗੈਰ ਵਾਜਬ ਨਹੀਂ ਕਹਿੰਦਾ, ਬੀਜੇਪੀ ਦਾ ਵਿਰੋਧ ਵਾਜਬ ਹੋ ਰਿਹਾ ਕਿਉਂਕਿ ਉਹਨਾਂ ਦੇ ਵੱਲੋਂ ਮੰਗਾਂ ਮੰਨੀਆਂ ਨਹੀਂ ਗਈਆਂ। ਕਿਸਾਨ ਬਾਰਡਰਾਂ ਦੇ ਉੱਤੇ ਬੈਠੇ ਇਸ ਵੇਲੇ ਵੀ ਸ਼ੰਭੂ ਖਨੌਰੀ ਦੇ ਉੱਤੇ, ਗੱਲ ਸੱਚੀ ਹੈ। ਪਰ ਆਪਾਂ ਵਿਰੋਧ ਕਰਨ ਵੇਲੇ ਮਰਿਆਦਾ ਕਿਹੜੀ ਗੱਲੋਂ ਭੁੱਲ ਜਾਂਦੇ ਆ? ਨਾਲੇ ਕਹਿੰਦੇ ਵੀ ਅਸੀਂ ਸ਼ਬਦ ਗੁਰੂ ਦਾ ਬਹੁਤ ਪਾਲਣ ਕਰਦੇ, ਨਾਲੇ ਧੀ ਭੈਣ ਇੱਕ ਕਰ ਦਿੰਦੇ। ਕਿਹੜੀ ਧੀ ਤੇ ਕਿਹੜੀ ਭੈਣ ਦੇ ਬਾਰੇ ਗਾਲਾਂ ਕਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ ਦੇ ਵਿੱਚ ਲਿਖੀਆਂ ਹੋਈਆਂ? ਉੱਥੇ ਸ਼ਬਦ ਗੁਰੂ ਦੇ ਵਿੱਚ ਸਾਨੂੰ ਸਮਝ ਕਿਉਂ ਨਹੀਂ ਆਈ ਇਸ ਗੱਲ ਦੀ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੱਸੀ ਨਿਹਾਲੂਵਾਲ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਿਊਜ਼ਿਕ ਇੰਡਸਟਰੀ 'ਚ ਮੈਨੂੰ ਕਾਫੀ ਸਾਲ ਹੋ ਗਏ ਨੇ ਆਏ ਨੂੰ। ਮੈਂ ਐਜ਼ ਏ ਰਾਈਟਰ ਮੈਨੂੰ ਸ਼ੌਂਕ ਸੀ ਤੇ ਮੈਂ ਇੰਡਸਟਰੀ 'ਚ ਆਇਆ, ਤੇ ਜਿੰਨੇ ਕੁ ਲੋਕ ਮੇਰੇ ਨਾਲ ਜੁੜੇ ਨੇ, ਜਿਨ੍ਹਾਂ ਨਾਲ ਮੈਂ ਕੰਮ ਕੀਤਾ ਜਾਂ ਮੈਂ ਕਰ ਰਿਹਾ, ਤੇ ਜਿੰਨੇ ਕੁ ਮੈਨੂੰ ਜਾਣਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਮੈਂ ਕਿੰਨਾ ਕੁ ਚੰਗਾ, ਕਿੰਨਾ ਕੁ ਮਾੜਾ ਇਨਸਾਨ ਆ। ਤੇ ਕਿਉਂਕਿ ਇਨਸਾਨੀਅਤ ਨੂੰ ਹੀ ਪਹਿਲ ਦਿੱਤੀ ਹਮੇਸ਼ਾ। ਤੇ ਇਸ ਸ਼ੌਂਕ ਦੇ ਨਾਲ ਨਾਲ ਕੁਦਰਤ ਨੇ ਇੱਕ ਹੋਰ ਅੰਦਰ ਸ਼ੌਂਕ ਦਿੱਤਾ, ਸ਼ੌਂਕ ਨਹੀਂ ਦਿੱਤਾ ਕਹਿ ਸਕਦੇ ਆ, ਕੁਦਰਤੀ ਗੁਣ ਹੁੰਦਾ ਨਾ ਕਈ ਵੇਲੇ ਕਿਸੇ ਅੰਦਰ, ਤਾਂ ਉਹ ਝਲਕਿਆ ਕਈ ਵੇਲੇ ਕਈਆਂ ਸਭਾਵਾਂ 'ਚ, ਸਟੇਜ 'ਤੇ, ਜਾਂ ਕਈ ਵੇਲੇ ਮੌਕਾ ਮਿਲਿਆ ਦੋ ਚਾਰ ਪੰਜਾਹ ਬੰਦਿਆਂ ਵਿੱਚ ਬੋਲਣ ਦਾ, ਤੇ ਮੈਂ ਖੁੱਲ੍ਹ ਕੇ ਗੱਲ ਆਪਣੀ ਰੱਖਦਾ ਹੁੰਦਾ। ਤੇ ਕੁਦਰਤ ਨੇ ਐਸਾ ਮਾਹੌਲ ਕ੍ਰੀਏਟ ਕੀਤਾ ਕਿ ਰਾਜਨੀਤਿਕ ਸਮਝ ਰੱਖਣ ਵਾਲੇ, ਮਤਲਬ ਇੰਨੀ ਕੁ ਸਮਝ ਰੱਖਦੇ ਆ ਕਿ ਰਾਜਨੀਤੀ 'ਚ ਕੀ ਹੋ ਰਿਹਾ ਕੀ ਨਹੀਂ, ਤੇ ਰਾਜਨੀਤੀ ਦੇ ਅੰਦਰ ਅਸੀਂ ਮਤਲਬ ਪੈਰ ਰੱਖਣ ਦਾ ਮਤਲਬ ਮੌਕਾ ਮਿਲ ਗਿਆ ਕਹਿ ਸਕਦੇ ਆ ਤੁਸੀਂ ਵੀ ਮੈਂ ਰਾਜਨੀਤਿਕ ਰੁਚੀ ਵੀ ਰੱਖਦਾ, ਇਹ ਸਾਰਿਆਂ ਨੂੰ ਪਤਾ। ਤੇ ਸਮਾਜ ਦੀ ਸੇਵਾ ਤਾਂ ਕਰਦੇ ਹੀ ਆ ਜਿੰਨੀ ਜੋਗੇ ਹੈਗੇ ਅਸੀਂ, ਅਸੀਂ ਕੋਈ ਬਹੁਤ ਵੱਡੇ ਸੇਵਾਦਾਰ ਨਹੀਂ ਹੈਗੇ, ਪਰ ਜਿੱਥੇ ਲੱਗੇ ਬਿਨਾਂ ਰੰਗ ਭੇਦ ਭਾਵ ਜਾਤ ਪਾਤ ਦੇਖੇ ਅਸੀਂ ਜਿੱਥੇ ਲੱਗੇ ਸਾਨੂੰ ਵੀ ਇੱਥੇ ਅਸੀਂ ਕੁਛ ਕਰ ਸਕਦੇ ਹਾਂ ਜਾਂ ਕਰਨ ਜੋਗੇ ਹੈਗੇ ਹਾਂ ਕਿਸੇ ਲਈ, ਉੱਥੇ ਅਸੀਂ ਕਦੇ ਪਿੱਛੇ ਨਹੀਂ ਹਟੇ, ਇਹ ਸਾਰਿਆਂ ਨੂੰ ਪਤਾ। ਸੋ ਹੁਣ ਮੈਂ ਗੱਲ ਕਰ ਰਿਹਾ ਚੋਣਾਂ ਦੀ। ਜਿੱਦਣ ਦੀਆਂ ਚੋਣਾਂ ਅਨਾਉਂਸ ਹੋਈਆਂ, ਪੰਜਾਬ 'ਚ ਪ੍ਰਚਾਰ ਸ਼ੁਰੂ ਹੋਇਆ, ਇਹ ਕੁਛ ਨਵੀਂ ਰਾਜਨੀਤੀ ਸ਼ੁਰੂ ਹੋ ਚੁੱਕੀ ਆ। ਕਿਸੇ ਵੀ ਪਾਰਟੀ ਦਾ ਮੈਂ ਪੱਖ ਨਹੀਂ ਲੈਂਦਾ, ਕਿਸੇ ਮੈਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਜਾਂ ਮੈਂ ਕਿਹਨੂੰ ਸਪੋਰਟ ਕਰਦਾ, ਉਹ ਇੱਥੇ ਜ਼ਿਕਰ ਕਰਨ ਦਾ ਮਤਲਬ ਹੀ ਨਹੀਂ ਬਣਦਾ ਮੇਰਾ, ਤੇ ਨਾ ਮੈਂ ਕਰਦਾ। ਮੈਨੇ ਸਾਰੀਆਂ ਪਾਰਟੀਆਂ ਢੱਠੇ ਖੂਹ 'ਚ ਜਾਣ ਵਾਲੀਆਂ ਹੀ ਆ। ਕਿਸੇ ਰਾਜਨੀਤਿਕ ਲੀਡਰ ਦਾ, ਕਿਸੇ ਪਾਰਟੀ ਦਾ ਕੋਈ ਇਹਨਾਂ ਦਾ ਦੀਨ ਇਮਾਨ ਧਰਮ ਨਹੀਂ ਰਿਹਾ। ਇਹਨਾਂ ਨੇ ਦੀਨ ਇਮਾਨ ਤਾਂ ਪਹਿਲਾਂ ਹੀ ਵੇਚਿਆ ਸੀ ਆਪਣਾ ਜੋ ਵੀ ਸੀਗਾ ਨਾ, ਤੇ ਹੁਣ ਜਿਹੜੀ ਮੱਚੀ ਕੁਚੀ ਖੇਹ ਸੀ, ਜਿਹੜੀ ਖੇਹ ਕਹਿੰਦੇ ਜਿਹਨੂੰ, ਉਹ ਵੀ ਇਹਨਾਂ ਨੇ ਗਵਾ ਲਈ। ਉਹ ਖੇਹ ਜਿਹੜੀ ਸੀ ਉਹ ਵੀ ਉੱਡ ਅੱਡ ਕੇ ਇਹਨਾਂ ਨੇ ਆਪਣੇ ਮੂੰਹ ਮਾਂ ਨੂੰ ਮਲ ਲਈ। ਇੱਦਾਂ ਦੀ ਰਾਜਨੀਤੀ ਹੋ ਚੁੱਕੀ ਹੈ, ਇਹ ਸਾਫ਼ ਕਹੂੰਗਾ ਮੈਂ। ਕੋਈ ਇੱਧਰੋਂ ਉੱਧਰ ਆ ਜਾਂਦਾ, ਕੋਈ ਇੱਧਰੋਂ ਇੱਧਰ ਚੱਲ ਜਾਂਦਾ। ਲੋਕਾਂ ਦੀ ਵੋਟ ਦਾ ਯਾਰ ਕੋਈ ਹੈ ਹੀ ਨਹੀਂ, ਕਿਸੇ ਨੂੰ ਮਤਲਬ ਹੀ ਕੋਈ ਨਹੀਂ। ਕੋਈ ਤੁਹਾਡੇ ਤੁਸੀਂ ਵੋਟਰਾਂ ਨੂੰ ਤਾਂ ਇੰਨਾ ਕੁ ਕੰਨਾਂ 'ਤੇ ਬੰਦੂਕਾਂ ਰੱਖ ਰੱਖ ਯਾਰ ਕਹਿਣ ਡਏ ਆ ਵੀ ਇੱਧਰਲੀ ਪਾਰਟੀ 'ਚ ਨੂੰ ਜੇ ਸਪੋਰਟ ਕੀਤੀ ਤਾਂ ਇੱਦਾਂ ਕਰ ਦਿਆਂਗੇ, ਦੂਸਰੇ ਕਹਿਣ ਡਏ ਇਹਨੂੰ ਇਹਦੇ ਵੱਲ ਨਹੀਂ ਜਾਣਾ, ਇੱਦਾਂ ਕਰ ਦਿਆਂਗੇ। ਮਤਲਬ ਇੰਨਾ ਕੁ ਪਹਿਲਾਂ ਵੀ ਵੋਟਾਂ ਪਾਈ ਪੈਂਦੀਆਂ ਆਈਆਂ, ਇੱਦਾਂ ਨਹੀਂ ਸੀ ਕਦੇ ਹੋਇਆ। ਇਹ ਇੱਕ ਪੱਖ ਹੈਗਾ। ਤੇ ਦੂਸਰਾ ਪੱਖ ਤੁਹਾਡੇ ਨਾਲ ਇਹ ਸਾਂਝਾ ਕਰਨਾ ਵੀ ਕਿਸਾਨ ਅੰਦੋਲਨ ਸ਼ੁਰੂ ਹੋਇਆ, ਬੜਾ ਲੰਬਾ ਸੰਘਰਸ਼ ਚੱਲਿਆ, ਬਹੁਤ ਸਾਰੀਆਂ ਸ਼ਹੀਦੀਆਂ ਹੋਈਆਂ, ਜਾਨਾਂ ਗਈਆਂ। ਅਸੀਂ ਜਿਸ ਇੰਡਸਟਰੀ ਨੂੰ ਬਿਲੋਂਗ ਕਰਦੇ ਸੀ, ਅਸੀਂ ਸੇਵਾ ਨਿਭਾਈ। ਰੋਸ਼ਨ ਪ੍ਰਿੰਸ ਭਾਜੀ, ਹਾਰਬੀ ਸੰਘਾ, ਵੱਡੇ ਆਰਟਿਸਟ ਲੈ ਕੇ, ਮੰਨਾ ਢਿੱਲੋਂ ਜੀ, ਤੇਜੀ ਪੱਡਾ, ਜੱਗੀ ਸਿੰਘ, ਮੈਂ ਆਪ ਖੁਦ, ਅਸੀਂ ਗਾਣੇ ਲਿਖੇ ਅੰਦੋਲਨ ਦੇ ਲਈ, ਲੋਕਾਂ ਨੂੰ ਜਗਾਉਣ ਲਈ, ਮਤਲਬ ਜੋਸ਼ ਭਰਨ ਲਈ, ਹੈ ਨਾ, ਇਹੋ ਜਿਹੇ ਸ਼ਬਦ ਲਿਖੇ ਜਿਹੜੇ ਲੋਕਾਂ ਨੂੰ ਪਸੰਦ ਆਏ, ਉਹਨਾਂ ਆਰਟਿਸਟਾਂ ਤੋਂ ਗਵਾਏ। ਕੋਈ ਪੈਸਾ ਨਹੀਂ ਕਿਸੇ ਤੋਂ ਲਿਆ, ਇੱਕ ਦੁੱਕੀ ਵੀ ਕੋਈ ਉੱਠ ਕੇ ਬਾਂਹ ਖੜੀ ਕਰਕੇ ਜਥੇਬੰਦੀ ਕਹਿ ਦੇਵੇ ਵੀ ਅਸੀਂ ਪੈਸੇ ਦਿੱਤੇ ਸੀ, ਜਾਂ ਕੋਈ ਬਾਹਰੋਂ ਕੋਈ ਵੀਰ ਕਹਿ ਦੇਵੇ ਵੀ ਅਸੀਂ ਪੈਸੇ ਦਿੱਤੇ ਸੀ ਤੁਹਾਨੂੰ ਵੀ ਇਹ ਗਾਣਾ ਬਣਾ ਦਿਓ। ਆਪਣੀ ਜੇਬ ਚੋਂ ਪੈਸੇ ਖਰਚ ਕੇ ਗਾਣੇ ਬਣਾਏ, ਆਪੇ ਰਿਲੀਜ਼ ਕੀਤੇ, ਆਪੇ ਹੀ ਵੀਡੀਓ ਕੀਤੀਆਂ ਉਸ ਅੰਦੋਲਨ ਦੇ ਹੱਕ 'ਚ। ਮੈਨੂੰ ਲੱਗਦਾ ਉਸ ਅੰਦੋਲਨ 'ਚ ਕਿਸਾਨ ਘੱਟ ਤੇ ਮਜ਼ਦੂਰ ਵਰਗ ਨੇ ਜ਼ਿਆਦਾ ਹਿੱਸਾ ਲਿਆ ਸੀ, ਕਿਉਂਕਿ ਉੱਥੇ ਪੰਜਾਬ ਪੰਜਾਬੀਅਤ ਦੀ ਗੱਲ ਸੀ। ਤੇ ਹੁਣ ਗੱਲ ਕਰਦੇ ਹਾਂ ਮੁੱਦੇ ਦੀ। ਅੰਦੋਲਨ ਦੀ ਗੱਲ ਕਿਉਂ ਕੀਤੀ ਇਹ ਤੁਹਾਨੂੰ ਖੁਦ ਪਤਾ ਲੱਗ ਜਾਣਾ। ਫਰੀਦਕੋਟ ਸੀਟ ਜਿਹੜੀ ਇਸ ਟਾਈਮ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਪੂਰੇ ਪੰਜਾਬ 'ਚ ਹੀ ਨਹੀਂ, ਮੈਨੂੰ ਲੱਗਦਾ ਪੂਰੇ ਇੰਡੀਆ 'ਚ ਹੀ ਨਹੀਂ, ਪੂਰੇ ਜਿੱਥੇ ਪੰਜਾਬੀ ਵਸਦੇ, ਜਿਨ੍ਹਾਂ ਦੀਆਂ ਨਿਗਾਹਾਂ ਭਾਰਤੀ ਇਲੈਕਸ਼ਨ ਦੇ ਉੱਤੇ ਹੈਗੀਆਂ, ਉਹਨਾਂ ਵਾਸਤੇ ਇਹ ਸੀਟ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਉੱਥੇ ਦਿੱਗਜ ਮਿਊਜ਼ਿਕ ਇੰਡਸਟਰੀ ਦੇ ਚੋਣ ਲੜ ਰਹੇ ਨੇ। ਉਹਨਾਂ ਦੇ ਨਾਲ ਨਾਲ ਭਾਈ ਬੇਅੰਤ ਸਿੰਘ ਜੀ ਦੇ ਬੇਟੇ ਸਤਿਕਾਰਯੋਗ, ਉਹ ਵੀ ਚੋਣ ਲੜ ਰਹੇ ਨੇ, ਤੇ ਬੀਬੀ ਸਾਹੋਕੇ ਗੁਰਮੀਤ ਕੌਰ ਸਾਹੋ ਕੇ ਸ਼ਾਇਦ ਉਹਨਾਂ ਦਾ ਨਾਮ ਪੂਰਾ, ਉਹ ਵੀ ਲੜ ਰਹੇ ਨੇ। ਹੋਰ ਬਹੁਤ ਸਾਰੇ ਉਮੀਦਵਾਰ ਨੇ ਜਿਹੜੇ ਚੋਣ ਮੈਦਾਨ 'ਚ ਨੇ ਤੇ ਪੰਜਾਬ ਦੀਆਂ ਕੁੱਲ ਤੇਰਾਂ ਸੀਟਾਂ ਤੇ ਸਾਰੀਆਂ ਪਾਰਟੀਆਂ ਦੇ ਆਪੋ ਆਪਣੇ ਉਮੀਦਵਾਰ ਚੋਣ ਲੜ ਰਹੇ ਨੇ ਤੇ ਬੀਜੇਪੀ ਵੱਲੋਂ ਵੀ ਉਮੀਦਵਾਰ ਹਰ ਸੀਟ ਤੇ ਉਤਾਰਿਆ ਗਿਆ। ਪੰਜਾਬ ਦੀ ਹਰ ਇੱਕ ਸੀਟ ਤੇ ਬੀਜੇਪੀ ਨੇ ਉਮੀਦਵਾਰ ਉਤਾਰਿਆ ਤੇ ਵਿਰੋਧ ਕੱਲਾ ਹੰਸਰਾਜ ਹੰਸ ਭਾਜੀ ਦਾ ਹੋ ਰਿਹਾ। ਮੇਨ ਮੁੱਦਾ ਤੁਹਾਡੇ ਨਾਲ ਗੱਲ ਕਰਨ ਦਾ ਅੱਜ ਇਹ ਹੈ, ਕੀ ਹਾਲਾਤ ਪੈਦਾ ਕੀਤੇ ਹੋਏ ਨੇ ਜਿਸ ਦਿਨ ਦੇ ਭਾਜੀ ਉੱਥੇ ਪਹੁੰਚੇ ਨੇ ਪ੍ਰਚਾਰ ਕਰਨ। ਵਿਰੋਧ ਕਰਨਾ ਜਾਇਜ਼ ਆ, ਮੈਂ ਬੀਜੇਪੀ ਦੇ ਪੱਖ 'ਚ ਨਹੀਂ ਹੈਗਾ, ਇਹ ਸਾਰੇ ਜਾਣਦੇ ਆ। ਮੈਂ ਕਿਹੜੀ ਪਾਰਟੀ ਦੇ ਪੱਖ 'ਚ ਆ ਇਹ ਚਾਹੇ ਨਹੀਂ ਜਾਣਦੇ ਹੋਣਗੇ, ਪਰ ਮੈਂ ਬੀਜੇਪੀ ਦੇ ਪੱਖ 'ਚ ਨਹੀਂ ਹੈਗਾ, ਮੈਂ ਬੀਜੇਪੀ ਦਾ ਸਪੋਰਟਰ ਨਹੀਂ ਹੈਗਾ, ਇਹ ਸਾਰੇ ਜਾਣਦੇ ਚੰਗੀ ਤਰ੍ਹਾਂ। ਮੈਂ ਸੰਵਿਧਾਨ ਨੂੰ ਮੰਨਣ ਵਾਲਾ, ਡਾਕਟਰ ਸਾਹਿਬ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਮੰਨਣ ਵਾਲਾ, ਉਹਨਾਂ ਦੇ ਸਿਧਾਂਤਾਂ ਤੇ ਚੱਲਣ ਵਾਲਾ ਮੈਂ ਇਨਸਾਨ ਆ। ਪਰ ਉੱਥੇ ਕੀ ਹੋ ਰਿਹਾ ਯਾਰ, ਵਿਰੋਧ ਤਾਂ ਤੁਸੀਂ ਕਰੋ, ਬੀਜੇਪੀ ਦਾ ਵਿਰੋਧ ਕਰੋ, ਅਸੀਂ ਵੀ ਕਰਦੇ ਹਾਂ ਤੁਹਾਡੇ ਨਾਲ। ਉੱਥੇ ਇੱਕ ਟੀਚਾ ਮਿੱਥ ਕੇ ਇੱਕ ਰਣਨੀਤੀ ਦੇ ਤਹਿਤ ਹੰਸ ਭਾਈ ਦਾ ਜਾਣ ਬੁੱਝ ਕੇ ਵਿਰੋਧ ਹੋ ਰਿਹਾ। ਮੈਂ ਇਹ ਗੱਲ ਡਟ ਕੇ ਕਹੂੰਗਾ ਕਿ ਪ੍ਰੋਪਰ ਰਣਨੀਤੀ ਬਣਾ ਕੇ ਇੱਕ ਵਿਰੋਧ ਹੋ ਰਿਹਾ। ਨਹੀਂ, ਜੇ ਬੀਜੇਪੀ ਦਾ ਹੀ ਵਿਰੋਧ ਹੋਣਾ ਸੀ ਤੇ ਫਿਰ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਵਿਰੋਧ ਹੋਣਾ ਚਾਹੀਦਾ ਸੀ, ਕੱਲੀ ਫਰੀਦਕੋਟ ਵਾਲੀ ਸੀਟ ਤੇ ਨਹੀਂ। ਤੇਰਾਂ ਦੀਆਂ ਤੇਰਾਂ ਸੀਟਾਂ ਹੰਸਰਾਜ ਹੰਸ ਭਾਜੀ ਨਹੀਂ ਲੜ ਰਹੇ। ਮੈਂ ਉਹਨਾਂ ਜਥੇਬੰਦੀਆਂ ਨੂੰ ਪੁੱਛਣਾ ਚਾਹੁੰਦਾ, ਜਿੱਦਣ ਸਟਿੱਕਰ ਵੀ ਨਹੀਂ ਲੱਥੇ ਸੀ ਤੁਹਾਡੇ ਟਰੈਕਟਰਾਂ ਤੋਂ, ਤੁਹਾਡੇ ਕਿਸਾਨਾਂ ਦੇ ਟਰੈਕਟਰਾਂ ਤੋਂ, ਜਿੱਦਣ ਤੁਸੀਂ ਅਡਾਨੀਆਂ ਦੇ ਸੈਲੋ ਤੇ ਜਾ ਕੇ ਆਪਣੀ ਫਸਲ ਵੇਚਣੀ ਲਈ ਲਾਈਨਾਂ ਲੱਗੀਆਂ ਖੜੀਆਂ ਸੀ, ਹਫੜਾ ਦਫੜੀ ਮਚੀ ਪਈ ਸੀ, ਉਦਣ ਵਿਰੋਧ ਵਾਲੇ ਕਿੱਥੇ ਗਏ ਸੀ? ਅੱਜ ਇਕੱਲੇ ਹੰਸ ਭਾਜੀ ਦਾ ਵਿਰੋਧ ਕਿਉਂ? ਜੇ ਜਿਹੜਾ ਤਰੀਕਾ ਤੁਸੀਂ ਅਪਣਾਇਆ ਹੋਇਆ, ਇਹਦਾ ਮਤਲਬ ਇਹ ਆ ਤੁਸੀਂ ਪੰਜਾਬ ਨੂੰ ਇੱਕ ਬੁਰੇ ਦੌਰ ਵੱਲ, ਇੱਕ ਅੱਗ ਦੀ ਭੱਠੀ ਵਿੱਚ ਝੋਕਣਾ ਚਾਹੁੰਦੇ ਹੋ। ਕਿਉਂਕਿ ਇੱਕ ਨਹੀਂ, ਦੋ ਨਹੀਂ, ਸੌ ਨਹੀਂ, ਹਜ਼ਾਰਾਂ ਬੰਦਿਆਂ ਦੀ ਜ਼ਬਾਨ ਚੋਂ ਸੁਣ ਚੁੱਕਾ ਕਿ ਇਹ ਜਾਣ ਬੁੱਝ ਕੇ ਹੰਸ ਭਾਜੀ ਦਾ ਜਾਤੀਵਾਦ ਦੇ ਤੌਰ ਤੇ ਵਿਰੋਧ ਹੋ ਰਿਹਾ। ਜੇ ਕੋਈ ਗਰੀਬ ਬੰਦਾ ਉਹਨੂੰ ਸੱਦਣਾ ਚਾਹੁੰਦਾ ਆਪਣੇ ਘਰ ਪਿੰਡ, ਤੇ ਤੁਸੀਂ ਉਹਦੀਆਂ ਮਾਵਾਂ ਭੈਣਾਂ ਨੂੰ ਗਾਲਾਂ ਕੱਢਦੇ, ਤੁਸੀਂ ਉਹਨਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਥ ਪਾਉਂਦੇ, ਇਹ ਵਿਰੋਧ ਆ? ਤੁਹਾਨੂੰ ਕੋਈ ਸ਼ਰਮ ਹਯਾ ਹੈਗਾ? ਤੁਹਾਡੇ ਲਈ ਕਿਸਾਨ ਅੰਦੋਲਨ ਵਿੱਚ ਮਜ਼ਦੂਰ ਵਰਗ ਨੇ ਆਪਣੀ ਜਾਨ ਤੱਕ ਗਵਾਉਣ ਤੋਂ ਵੀ ਕਰੋਜ ਨਹੀਂ ਗੁਰੇਜ਼ ਨਹੀਂ ਕੀਤਾ। ਬਾਬੇ ਜੱਗੀ ਨੂੰ ਜਾਣਦੇ ਹੋਣੇ ਸਾਰੇ, ਹੋਰ ਬਹੁਤ ਸਾਰੀਆਂ ਜਾਨਾਂ ਗਈਆਂ, ਮੋਹਰੇ ਲੱਗ ਕੇ ਚੱਲੇ।
ਪਾਰਟੀ ਦਾ ਵਿਰੋਧ ਕਰਨਾ, ਨਾ ਪਾਓ ਵੋਟਾਂ, ਵੋਟਾਂ ਨੂੰ ਛੱਡ ਦਿਓ ਤੁਸੀਂ, ਇੱਕ ਇੱਕ ਬਟਨ ਵੀ ਨਾ ਦਬਾਓ। ਮਲੇਰਕੋਟਲੇ ਵਾਲੇ, ਫਰੀਦਕੋਟ ਵਾਲਿਓ, ਇੱਕ ਬਟਨ ਵੀ ਨਾ ਦਬਾਓ। ਹੰਸ ਭਾਜੀ ਦੇ ਮਸ਼ੀਨ ਚੋਂ ਇੱਕ ਵੋਟ ਵੀ ਨਾ ਨਿਕਲੇ। ਮੈਂ ਕਹਿੰਦਾ ਜੇ ਮੈਂ ਉੱਥੋਂ ਦਾ ਵੋਟਰ ਹੁੰਦਾ ਤੇ ਮੈਂ ਵੀ ਵੋਟ ਨਾ ਪਾਉਂਦਾ। ਪਰ ਦੁੱਖ ਦੀ ਗੱਲ ਇਹ ਆ, ਜਿਸ ਤਰੀਕੇ ਨਾਲ ਤੁਸੀਂ ਅੱਜ ਵਿਰੋਧ ਕਰ ਰਹੇ ਆ, ਇਹ ਸਿਰਫ ਤੇ ਸਿਰਫ ਇੱਕ ਗਰੀਬ ਪਰਿਵਾਰ ਦਾ ਉਮੀਦਵਾਰ ਹੋਣ ਕਰਕੇ। ਠੀਕ ਆ, ਪੈਸੇ ਵੱਲੋਂ ਗਰੀਬ ਨਹੀਂ, ਉਹ ਗਰੀਬ ਘਰ ਵਿੱਚ ਜੰਮੇ, ਗਰੀਬ ਘਰ ਗਰੀਬ ਘਰ ਵਿੱਚ ਪੈਦਾ ਹੋ ਕੇ ਅੱਜ ਇੱਥੋਂ ਤੱਕ ਪਹੁੰਚੇ ਆ। ਦੁੱਖ ਇਸ ਗੱਲ ਦਾ ਤੁਹਾਨੂੰ ਕੀੜਾ ਇਸ ਗੱਲ ਦਾ ਲੜਨ ਡਿਆ ਵੀ ਉਹਨਾਂ ਦਾ ਵਿਰੋਧ ਜਾਣਬੁੱਝ ਕੇ ਹੋ ਰਿਹਾ। ਕਰੋ ਤੇਰਾਂ ਸੀਟਾਂ ਤੇ ਵਿਰੋਧ, ਅਸੀਂ ਵੀ ਨਾਲ ਚੱਲਦੇ ਹਾਂ, ਪਾਓ ਨਾ ਵੋਟਾਂ ਤੁਸੀਂ। ਯਾਰ ਤੁਸੀਂ ਡਾਂਗਾਂ ਲੈ ਕੇ ਪੈਣ ਡਏ, ਤੁਸੀਂ ਧੀਆਂ ਭੈਣਾਂ ਦੀਆਂ, ਮਾਵਾਂ ਭੈਣਾਂ ਦੀਆਂ, ਪਿਓ ਦੀਆਂ ਗਾਲਾਂ ਗੰਦੀਆਂ ਕੱਢ ਰਹੇ, ਤੇ ਫਿਰ ਕੀ ਹੋਊਗਾ ਇੱਥੇ? ਅੱਜ ਹੰਸ ਭਾਜੀ ਦੀ ਕੌਮ ਦੇ ਲੋਕ, ਸਮਾਜ ਦੇ ਲੋਕ ਅੱਜ ਉੱਠ ਕੇ ਖੜ ਜਾਣ ਤੁਹਾਡੇ ਮੂਹਰੇ, ਡਾਂਗਾਂ ਸੋਟੇ ਕੱਢ ਲੈਣ ਉਹ ਵੀ, ਤੇ ਫਿਰ ਕੀ ਹੋਵੇ? ਪਰ ਲੋਕ ਸ਼ਾਂਤ ਨੇ, ਤੇ ਮੈਂ ਵੀ ਬੇਨਤੀ ਕਰਦਾ ਵੀ ਸ਼ਾਂਤੀ ਰੱਖੋ, ਕੋਈ ਗੱਲ ਨਹੀਂ, ਜਿੱਦਣ ਦੁਬਾਰਾ ਲੋੜ ਪਊਗੀ ਫੇਰ ਦੇਖਾਂਗੇ। ਤੁਸੀਂ ਹੱਦ ਕਰ ਦਿੱਤੀ। ਇਹ ਵਿਰੋਧ ਦਾ ਤਰੀਕਾ ਤੁਹਾਡਾ? ਕੋਈ ਤਾਂ ਕੋਈ ਇਨਸਾਨੀਅਤ, ਕੋਈ ਜਥੇਬੰਦੀ, ਕੋਈ ਕੋਈ ਬੁੱਧੀਜੀਵੀ, ਕੋਈ ਵੀ ਨਹੀਂ ਉੱਠ ਕੇ ਬੋਲਿਆ ਵੀ ਨਹੀਂ ਤੁਸੀਂ ਗਲਤ ਕਰ ਰਹੇ ਯਾਰ, ਇਹ ਕੋਈ ਵਿਰੋਧ ਦਾ ਤਰੀਕਾ ਨਹੀਂ ਆ। ਮੈਂ ਤਾਰੀਫ ਕਰਦਾ ਸਤਿਕਾਰਯੋਗ ਸਾਡੇ ਵੱਡੇ ਭਾਜੀ SWARAN SINGH TEHNA ਹੋਣੀ, ਜਿਹੜੇ ਇੱਕੋ ਇੱਕ ਇਨਸਾਨ ਆ ਜਿਹੜੇ ਉਹਨਾਂ ਦੇ ਹੱਕ 'ਚ ਬੋਲੇ ਨੇ। ਕੋਈ ਇੱਥੇ ਕਿਸੇ ਦਾ ਨਹੀਂ। ਤੁਸੀਂ ਕਹੋ ਵੀ ਬੀਜੇਪੀ ਦਾ ਵਿਰੋਧ ਕਰੋ, ਬਣਦਾ ਕਰਨਾ ਯਾਰ, ਇੱਕ ਇਨਸਾਨੀਅਤ ਦੇ ਨਾਤੇ ਤੁਹਾਡਾ ਫਰਜ਼ ਬਣਦਾ। ਹੰਸ ਭਾਜੀ ਦੀ ਕੀ ਨਹੀਂ ਦੇਣ ਪੰਜਾਬ ਨੂੰ। ਤੁਸੀਂ ਲੋਕ ਅਕਿਰਤ ਘਣ ਯਾਰ, ਕਿਸੇ ਦੀ ਕਦਰ ਹੀ ਹੈ ਨਹੀਂ ਤੁਹਾਨੂੰ। ਤੁਸੀਂ ਐਡੇ ਵੱਡੇ ਇਨਸਾਨ ਦੀ, ਗੁਰਦਾਸ ਮਾਨ ਸਾਹਿਬ, ਇੱਕ ਨਿੱਕੀ ਜਿਹੀ ਗੱਲ ਪਿੱਛੇ ਤੁਸੀਂ ਉਹਨਾਂ ਨੂੰ ਮਿੱਟੀ ਕਰ ਛੱਡਿਆ, ਜਿਨ੍ਹਾਂ ਨੇ ਪੰਜਾਬ ਲਈ ਪਤਾ ਨਹੀਂ ਪੰਜਾਬੀਅਤ ਲਈ ਕੀ ਕੀ ਕੀਤਾ। ਹੰਸ ਭਾਜੀ ਨੇ ਕਿੱਥੋਂ ਤੱਕ ਨਹੀਂ ਪੰਜਾਬੀਅਤ ਨੂੰ ਪਹੁੰਚਾਇਆ। ਤੁਸੀਂ ਸ਼ਰਮ ਕਰੋ ਕੋਈ ਮਾੜੀ ਮੋਟੀ, ਤੁਹਾਡੇ ਪੰਜਾਬ ਦਾ ਆਪਣਾ ਤੁਹਾਡਾ ਉਹ। ਅੱਜ ਤੁਹਾਡੀਆਂ ਧੀਆਂ ਭੈਣਾਂ ਨੂੰ, ਮਾਵਾਂ ਭੈਣਾਂ ਨੂੰ ਅਸੀਂ ਗਾਲਾਂ ਕੱਢੀਏ ਉਸੇ ਤਰ੍ਹਾਂ ਦੀਆਂ, ਟੁੱਕਰ ਬੋਚ ਦੱਸਦੇ ਜੇ ਅਸੀਂ ਦੱਸੀਏ, ਪੱਤ ਰੋਲੀਏ ਤੁਹਾਡੀ, ਫੇਰ ਥੱਲੇ ਕਮੈਂਟਾਂ 'ਚ ਸੌ ਗਾਲਾਂ, ਹਜ਼ਾਰ ਗਾਲਾਂ ਕੱਢੋਗੇ ਮੈਨੂੰ ਤੁਸੀਂ। ਪਰ ਇਹ ਚੰਗੇ ਸਮਝਦਾਰ ਇਨਸਾਨ ਦੀ ਜਿਹੜੀ ਬੁੱਧੀ ਆ ਨਾ, ਉਹ ਕਦੇ ਵੀ ਨਹੀਂ ਕਹੂਗੀ ਵੀ ਇਹ ਸਹੀ ਹੋ ਰਿਹਾ।
ਜਿਹੜਾ ਕਹੂਗਾ ਵੀ ਇਹ ਸਹੀ ਹੋ ਰਿਹਾ, ਉਹ ਫਿਰ ਮੈਨੂੰ ਇਹ ਦੱਸੇ ਵੀ ਪੰਜਾਬ ਦੀਆਂ ਬਾਕੀ ਬਾਰਾਂ ਸੀਟਾਂ ਤੇ ਵਿਰੋਧ ਕਿਉਂ ਨਹੀਂ ਹੋ ਰਿਹਾ। ਉਹ ਕਿਉਂਕਿ ਤੁਹਾਡੇ ਮਾਸੀ, ਤਾਈ, ਚਾਚੀ, ਭੂਆ, ਨਾਨੀ ਗਾਂਹ ਦੀ ਗਾਂਹ ਰਿਸ਼ਤੇ ਨਾਲ ਰਿਸ਼ਤੇਦਾਰੀਆਂ ਚੋਂ ਆ, ਜਥੇਬੰਦੀਆਂ ਵਾਲਿਆਂ ਦੇ, ਕਿਤੇ ਨਾ ਕਿਤੇ ਤੁਹਾਡੀਆਂ ਤਾਰਾਂ ਜੁੜਦੀਆਂ ਉਹਨਾਂ ਉਮੀਦਵਾਰਾਂ ਨਾਲ। ਫਿਰ ਮੈਂ ਹੁਣ ਕਹਿਣ ਤੋਂ ਨਹੀਂ ਡਰੂੰਗਾ ਵੀ ਉਹ ਜੱਟ ਨੇ ਖੜੇ ਜਿਹੜੇ, ਤੇ ਉਹ ਜੱਟਾਂ ਦਾ ਵਿਰੋਧ ਹੁਣ ਜੱਟ ਕਿੱਦਾਂ ਕਰਨ? ਇੱਥੇ ਤਾਂ ਐਸੀ ਆ, ਇਹਨੂੰ ਇਹਨੂੰ ਨੱਪ ਲਓ। ਕੋਈ ਸ਼ਰਮ ਹਯਾ ਹੈਗੀ ਤੁਹਾਨੂੰ? ਤੁਹਾਡੀ ਏਕਤਾ ਜਿਹੜੀ ਕਿਸਾਨ ਮਜ਼ਦੂਰ ਏਕਤਾ, ਕਾਹਦੀ ਤੁਹਾਡੀ ਏਕਤਾ? ਕਿੱਦਾਂ ਤੁਹਾਡੇ ਨਾਲ ਤੁਰ ਪੈਣਗੇ ਕੱਲ ਨੂੰ ਲੋਕ ਝੰਡੇ ਚੱਕ ਕੇ? ਜਦੋਂ ਲੋੜ ਪੈਂਦੀ ਉਦੋਂ ਕਿਸਾਨ ਮਜ਼ਦੂਰ ਏਕਤਾ, ਤੇ ਉੱਦਾਂ ਤੁਹਾਨੂੰ ਕੁਛ ਦੀਦਾ ਹੀ ਨਹੀਂ ਯਾਰ, ਹੱਦ ਹੋ ਗਈ। ਸੋ ਵੀਰੋ, ਪੰਜਾਬ ਨੂੰ ਉਸ ਬੰਨੇ ਨੂੰ ਨਾ ਲੈ ਕੇ ਜਾਓ ਕਿ ਬਹੁਤ ਸਾਰੀਆਂ ਸਟੇਟਾਂ 'ਚ, ਬਹੁਤ ਸਾਰੀਆਂ ਕੰਟਰੀਆਂ 'ਚ ਜਾਤੀਵਾਦ ਦੇ ਨਾਂ ਤੇ ਇਹੋ ਜਿਹੇ ਦੰਗੇ, ਇਹੋ ਜਿਹੀਆਂ ਲੜਾਈਆਂ, ਇਹੋ ਜਿਹੇ ਝਗੜੇ ਹੋਏ, ਇਹੋ ਜਿਹੀ ਅੱਗਜਨੀ ਹੋਈ ਵੀ ਜਿਹੜੀ ਲੋਕਾਂ ਕੋਲੋਂ ਝੱਲੀ ਨਹੀਂ ਗਈ। ਸੋ ਸਾਡੀ ਬੇਨਤੀ ਆ, ਵਿਰੋਧ ਕਰੋ, ਦੋ ਦਿਨ ਹੋ ਰਿਹਾ, ਤੁਸੀਂ ਇੱਕ ਵੀ ਵੋਟ ਨਾ ਪਾਓ ਬੀਜੇਪੀ ਨੂੰ, ਪਰ ਹੰਸ ਭਾਜੀ ਦਾ ਇਸ ਤਰੀਕੇ ਨਾਲ ਵਿਰੋਧ ਕਰ ਜਿਹੜਾ ਤੁਹਾਡਾ ਉਹ ਜਾਇਜ਼ ਨਹੀਂ ਹੈ, ਉਹ ਬਿਲਕੁਲ ਗਲਤ ਆ। ਤੁਸੀਂ ਅੱਜ ਕਹੋ ਇਕੱਠੇ ਹੋ ਕੇ ਸਾਰੀਆਂ ਜਥੇਬੰਦੀਆਂ ਹੰਸ ਭਾਜੀ ਨੂੰ ਆਜ਼ਾਦ ਲੜਾ ਦਿੰਨੇ ਆ, ਕੀ ਤੁਸੀਂ ਜਿਤਾਓਗੇ? ਕੀ ਇੱਕ ਇੱਕ ਵੋਟ ਹੰਸ ਭਾਜੀ ਨੂੰ ਪਾਓਗੇ? ਅਸੀਂ ਸਾਰਾ ਸਮਾਜ ਜਾ ਕੇ ਮਿੰਨਤ ਕਰ ਲੈਨੇ ਆ ਹੰਸ ਭਾਜੀ ਦੀ ਵੀ ਬੀਜੇਪੀ ਛੱਡ ਦਿਓ, ਫਿਰ ਤੁਸੀਂ ਜਿਤਾ ਦੋਗੇ ਉਹਨਾਂ ਨੂੰ? ਕਦੇ ਵੀ ਨਹੀਂ। ਸੋ ਇਸ ਲਈ ਉੱਥੋਂ ਤੱਕ ਬੋਲੋ ਜਿੰਨਾ ਝੱਲ ਸਕਦੇ ਆ। ਫਿਰ ਤੁਹਾਡੇ ਲਈ ਇੱਕ ਲਫ਼ਜ਼ ਬੋਲਿਆ, ਉਹ ਵੀ ਤੁਹਾਡੇ ਲਈ ਨਹੀਂ ਬੋਲਿਆ, ਸਿਰਫ ਇੰਨਾ ਕਿਹਾ ਵੀ ਕੋਈ ਗੱਲ ਨਹੀਂ ਦੇਖ ਲਾਂਗੇ, ਫਿਰ ਤੁਹਾਨੂੰ ਬੜੀਆਂ ਮਿਰਚਾਂ ਲੱਗੀਆਂ। ਬਿੱਟੂ ਨੇ ਤੁਹਾਨੂੰ ਜੇਲ੍ਹਾਂ 'ਚ ਸੁੱਟਣ ਤੱਕ ਦੀ ਗੱਲ ਕਹੀ, ਉਹਦੀਆਂ ਕਿੰਨੀਆਂ ਕੁ ਗੱਡੀਆਂ ਤੋੜੀਆਂ ਤੁਸੀਂ, ਕਿੰਨੀਆਂ ਕੁ ਉਹਦੀ ਕੋਠੀਆਂ ਰੋਕੀਆਂ ਜਾ ਕੇ ਤੁਸੀਂ, ਕਿੰਨੇ ਕੁ ਵਿਰੋਧ ਕੀਤੇ ਉਹਦੇ? ਬੋਲੋ, ਦਿਓ ਜਵਾਬ ਇਹਨਾਂ ਗੱਲਾਂ ਦਾ। ਫਿਰੋਜ਼ਪੁਰ ਤੋਂ ਵੀ ਖੜਾ ਬੀਜੇਪੀ ਦਾ ਬੰਦਾ, ਗੁਰਦਾਸਪੁਰ ਤੋਂ ਵੀ ਖੜਾ, ਅੰਮ੍ਰਿਤਸਰ ਤੋਂ ਵੀ ਖੜਾ, ਕਿੰਨਾ ਕੁ ਵਿਰੋਧ ਹੋਇਆ? ਅਮਿਤ ਸ਼ਾਹ ਦੀ ਰੈਲੀ ਦੇ ਤੁਸੀਂ ਕਿੰਨਾ ਕੁ ਜਾ ਕੇ ਉੱਥੇ ਨਾਅਰੇਬਾਜ਼ੀਆਂ ਕੀਤੀਆਂ, ਤੁਹਾਨੂੰ ਲਾਗੇ ਨਹੀਂ ਲੱਗਣ ਦਿੱਤਾ ਕਿਸੇ ਨੇ। ਇਸ ਲਈ ਅਕਲ ਨੂੰ ਹੱਥ ਮਾਰੋ, ਤੁਸੀਂ ਸਾਰੇ ਸਿਆਣੇ ਆ, ਜਥੇਬੰਦੀਆਂ ਵਾਲੇ ਖਾਸ ਕਰਕੇ। ਹੁਣ ਜਿਹਨੇ ਮੇਰੇ ਖਿਲਾਫ ਬੋਲਣਾ ਜਾਂ ਮੈਨੂੰ ਜੋ ਕਹਿਣਾ ਕਹਿ ਲਵੇ, ਇਹ ਸੱਚਾਈ ਆ। ਮੈਂ ਆਪਣੇ ਕੌਮ ਨੂੰ, ਆਪਣੀ ਸਮਾਜ ਨੂੰ ਬੇਨਤੀ ਕਰਦਾ, ਅਸੀਂ ਅੱਜ ਲੋਕ ਕਹਿੰਦੇ ਨਾ ਕਈ ਵੀ ਹੰਸ ਭਾਜੀ ਨੇ ਸਮਾਜ ਲਈ ਕੀ ਕੀਤਾ, ਇੱਕ ਠੋਕ ਕੇ ਹੰਸ ਭਾਜੀ ਕਹਿ ਰਹੇ ਨਾ, ਹਰੀ ਸਿੰਘ ਨਲੂਏ ਦੀ ਕੌਮ ਚੋਂ ਆ, ਬਾਬਾ ਜੀਵਨ ਸਿੰਘ ਦੀ ਕੌਮ ਚੋਂ ਆ, ਬਾਬਾ ਧੀਰ ਸਿੰਘ ਬੀਰ ਸਿੰਘ ਦੀ ਕੌਮ ਚੋਂ ਆ, ਜਿਨ੍ਹਾਂ ਨੇ ਪਤਾ ਹੀ ਨਹੀਂ ਯਾਰ ਕਿੰਨੀਆਂ ਕੁ ਕੁਰਬਾਨੀਆਂ ਦਿੱਤੀਆਂ। ਅੱਜ ਦੀ ਗੱਲ ਕਰ ਲਈਏ, ਜਿਹੜੇ ਭਾਈ ਸਾਹਿਬ ਖੜੇ ਕੀਤੇ ਤੁਸੀਂ, ਭਾਈ ਬੇਅੰਤ ਸਿੰਘ ਜੀ ਦੇ ਪੁੱਤ, ਉਹ ਕਿਹੜੀ ਕੌਮ ਚੋਂ ਸੀ? ਤੁਸੀਂ ਇੱਕ ਕੁਰਬਾਨੀ, ਤੁਸੀਂ ਭੱਜਣ ਵਾਲਿਆਂ ਤੋਂ ਤੁਸੀਂ ਤੇ ਆਪਣੇ ਆਪ ਨੂੰ ਤੁਸੀਂ ਪੰਜਾਬ ਦੇ ਮਾਲਕ ਸਮਝ ਕੇ ਬੈਠੇ ਆ। ਸਾਨੂੰ ਤੁਸੀਂ ਨੌਕਰ ਬਣਾ ਛੱਡਿਆ। ਜਦੋਂ ਤਨਖਾਹਾਂ ਗੁਰੂ ਸਾਹਿਬ ਤੋਂ ਲੈਣ ਲੈਣ ਲਈ ਘੋੜਿਆਂ ਦੀਆਂ ਗੁਲਾਮਾਂ ਫੜ ਲਈਆਂ, ਉਹ ਤੁਸੀਂ ਤੇ ਨਾਲ ਸਿਰ ਲਵਾਉਣ ਵਾਲੇ ਅਸੀਂ, ਤੇ ਅੱਜ ਤੁਸੀਂ ਫਿਰ ਮਾਲਕ ਤੁਸੀਂ ਬਣ ਕੇ ਬੈਠੇ ਆ। ਅੱਜ ਤੁਸੀਂ ਜੱਟ ਹੋ ਗਏ, ਅੱਜ ਤੁਸੀਂ ਵੱਡੇ ਹੋ ਗਏ। ਉਹ ਕਿੱਥੇ ਬਰਾੜ, ਕਿੱਥੇ ਉਹ ਉਹ ਸੰਧੂ, ਕਿੱਥੇ ਉਹ ਸਾਰੇ ਬਾਕੀ ਗਏ ਫਿਰ ਉਸ ਟਾਈਮ ਕਿੱਥੇ ਗਏ ਸੀ? ਅਸੀਂ ਤਾਂ ਇੰਨੇ ਕੁ ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ, ਅਸੀਂ ਤਾਂ ਗੁਰੂ ਸਾਹਿਬ ਦੇ ਬੱਚਿਆਂ ਦਾ ਸੰਸਕਾਰ ਤੱਕ ਨਹੀਂ ਕਰ ਸਕੇ। ਉਹ ਵੀ ਟੋਡਰਮਲ ਜੀ ਨਾ ਇੰਨੀ ਹਿੰਮਤ ਦਿਖਾਉਂਦੇ, ਇੰਨਾ ਕੁਝ ਕਰਦੇ, ਕਿਹੜਾ ਬਾਂਹ ਖੜੀ ਕਰਕੇ ਕਹੂਗਾ ਵੀ ਮੈਂ ਆਹ ਕੀਤਾ ਸੀ ਕੌਮ ਲਈ, ਵੀ ਮੇਰੇ ਮੇਰੀ ਕੌਮ ਚੋਂ ਮੇਰੇ ਸਮਾਜ ਚੋਂ ਆਹ ਕੀਤਾ ਸੀ। ਲੜ ਮਰ ਕੇ ਜੇ ਗੁਰੂ ਸਾਹਿਬ ਨੇ ਸਾਡੀ ਅੱਜ ਪੱਗ ਬਚਾਈ ਸੀ, ਇੱਜ਼ਤ ਜੇ ਸਾਡੀ ਰੱਖੀ, ਸਾਡੀ ਸਿੱਖੀ ਬਚਾਈ ਹੀ, ਤੇ ਕੀ ਤੁਸੀਂ ਕੀ ਕੀਤਾ ਸੀ? ਜੇ ਪੂਲੇ ਨੂੰ ਮਾਰਨ ਵਾਲੇ ਸੀ ਪਾਪੀ ਨੂੰ, ਉਹ ਵੀ ਮਜ਼੍ਹਬੀ ਸਿੱਖ, ਹਜ਼ਾਰਾਂ ਮਜ਼੍ਹਬੀ ਸਿੱਖਾਂ ਲੋਕਾਂ ਨੇ ਜਾਨਾਂ ਦਿੱਤੀਆਂ। ਤੇ ਤੁਸੀਂ, ਮੈਂ ਜਾਤ ਪਾਤ ਵੱਲ ਨੂੰ ਨਹੀਂ ਜਾਣਾ ਚਾਹੁੰਦਾ, ਤੇ ਤੁਸੀਂ ਉਹਨਾਂ ਚੀਜ਼ਾਂ ਤੋਂ ਵੱਲ ਨੂੰ ਲੋਕਾਂ ਨੂੰ ਨਾ ਲੈ ਕੇ ਜਾਓ, ਬੜੀ ਮਿਹਰਬਾਨੀ ਹੋਊਗੀ। ਦਿਲ ਦੁਖਦਾ ਇਹਨਾਂ ਗੱਲਾਂ ਤੋਂ ਜਦੋਂ ਤੁਸੀਂ ਇਕੱਲੇ ਹੰਸ ਭਾਈ ਦਾ ਵਿਰੋਧ ਕਰਦੇ ਆ। ਉਹ ਇੱਕ ਯਾਰ ਤੁਸੀਂ ਉਹਨਾਂ ਨੂੰ ਕਿਤੇ ਕਿਤੇ ਕੰਮ ਪੈ ਜਾਏ, ਕਿਤੇ ਮਿਲ ਕੇ ਤਾਂ ਦੇਖੋ ਉਹਨਾਂ ਨੂੰ। ਲੱਖ ਵਿਰੋਧੀ ਹੋਊਗਾ ਕੋਈ, ਉਹਨੂੰ ਵੀ ਗਲੇ ਲਾਉਣਗੇ, ਇਦਾਂ ਦੇ ਇਨਸਾਨ ਆ। ਪਰ ਤੁਸੀਂ ਉਸ ਬੰਦੇ ਨੂੰ ਸਮਝੇ ਨਹੀਂ ਆ। ਠੀਕ ਆ, ਉਹ ਬੀਜੇਪੀ 'ਚ ਗਏ, ਅਸੀਂ ਬੀਜੇਪੀ ਦਾ ਅਸੀਂ ਵੀ ਵਿਰੋਧ ਕਰਦੇ ਆ। ਸੌ ਮਜਬੂਰੀਆਂ ਹੁੰਦੀਆਂ, ਮੈਂ ਇਹੋ ਜਿਹੀਆਂ ਗੱਲਾਂ ਦੱਸ ਸਕਦਾ ਜਿਹੜੀਆਂ ਤੁਸੀਂ ਸੁਣ ਨਹੀਂ ਸਕਦੇ ਵੀ ਸਾਡੀ ਫਿਰ ਪੰਜਾਬ ਦੀਆਂ ਪਾਰਟੀਆਂ ਨੇ ਕੀ ਕੀਤਾ ਉਹਨਾਂ ਲਈ, ਤੇ ਫਿਰ ਉਹ ਅੱਕ ਕੇ ਫਿਰ ਬੀਜੇਪੀ 'ਚ ਗਏ। ਸੋ ਇਸ ਲਈ ਢਕੀ ਰਹਿਣ ਦਿਓ, ਬੜੀ ਮਿਹਰਬਾਨੀ। ਇਹ ਵਿਰੋਧ ਦਾ ਤਰੀਕਾ ਤੁਹਾਡਾ ਗਲਤ ਆ, ਇੱਥੇ ਹੀ ਇਹਨੂੰ ਰੋਕ ਲਓ ਤੇ ਪੰਜਾਬ ਵਿੱਚ ਜਿਹੜਾ ਭਾਈਚਾਰਾ ਉਹਨੂੰ ਬਣਿਆ ਰਹਿਣ ਦਿਓ।